ਦੌਰਾਨੇ ਗਸ਼ਤ ਪੁਲਿਸ ਨੂੰ ਇਤਲਾ ਮਿਲੀ ਸੀਗੀ ਕਿ ਇੱਕ ਵਾਂਟਡ ਕ੍ਰਿਮੀਨਲ ਰਵੀ ਰਾਜਗੜ੍ਹ, ਉਹ ਪਿੰਡ ਰਾਜਗੜ੍ਹ ਵਿਖੇ ਮੌਜੂਦ ਹੋ ਸਕਦਾ ਹੈਗਾ ਤੇ ਪੁਲਿਸ ਨੇ ਜਦੋਂ ਉੱਥੇ ਜਾ ਕੇ ਉੱਥੇ ਪਹੁੰਚੀ ਤੇ ਆਪਣੀ ਸਵਿਫਟ ਕਾਰ 'ਚ ਉਹ ਮੌਜੂਦ ਸੀਗਾ ਤੇ ਉਹਨੂੰ ਫਿਰ ਅਰੈਸਟ ਕੀਤਾ ਗਿਆ। ਤੇ ਜਦੋਂ ਉਹਦੀ ਸਰਚ ਕੀਤੀ ਗਈ ਤੇ ਉਹਦੇ ਕੋਲੋਂ ਇੱਕ 45 ਬੋਰ ਦਾ ਪਿਸਟਲ, ਉਹਦੇ ਨਾਲ 7 ਲਾਈਵ ਕਾਰਟ੍ਰਿਜਸ ਮਿਲੇ। ਤੇ ਰਵੀ ਰਾਜਗੜ੍ਹ ਇੱਕ ਹੋਰ ਕੇਸ ਦੇ ਵਿੱਚ ਵਾਂਟਡ ਸੀਗਾ, 44 ਨੰਬਰ FIR, police station Doraha, Chankoiya Khurd ਦੇ ਵਿੱਚ ਇੱਕ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਲੜਾਈ ਝਗੜਾ ਹੋਇਆ ਸੀਗਾ, ਫਾਇਰਿੰਗ ਦਾ ਇਨਸੀਡੈਂਟ ਵੀ ਹੋਇਆ ਸੀਗਾ ਤੇ 109 BNSS ਕੇ ਅੰਡਰ ਉਹ ਕੇਸ ਦਰਜ ਹੋਇਆ ਸੀਗਾ, ਉਹਦੇ ਅੰਡਰ ਵੀ ਇਹ ਵਾਂਟਡ ਸੀਗਾ। ਤੇ ਰਵੀ ਰਾਜਗੜ੍ਹ ਦੇ ਉੱਪਰ ਪੂਰਾ ਇਸ ਤੋਂ ਪਹਿਲਾਂ 13 ਹੋਰ ਮੁਕੱਦਮੇ ਸੀਗੇ। ਹੁਣ ਇਨ ਦੋ ਮੁਕੱਦਮਿਆਂ ਨੂੰ ਮਿਲਾ ਕੇ ਟੋਟਲ 15 ਮੁਕੱਦਮੇ ਉਹਦੇ ਉੱਪਰ ਦਰਜ ਨੇ ਤੇ ਇਹ ਕੈਟੇਗਰੀ B ਦਾ gangster ਹੈਗਾ ਤੇ ਲਾਰੈਂਸ ਬਿਸ਼ਨੋਈ ਦਾ ਇੱਕ ਖਾਸ ਬੰਦਾ ਹੈਗਾ ਤੇ ਉਹਦੇ ਗਰੁੱਪ ਦੇ ਨਾਲ ਐਸੋਸੀਏਟਿਡ ਹੈਗਾ ਤੇ ਉਹਦੇ ਗਰੁੱਪ ਤੇ ਹੀ ਅੱਗੇ ਫਾਈਨੈਂਸ਼ੀਅਲੀ ਵੀ ਲੋਕਾਂ ਨੂੰ ਮਦਦ ਵੀ ਕਰਦਾ ਹੈਗਾ, ਉਹਦੇ ਗਰੁੱਪ ਦੇ ਮੈਂਬਰਾਂ ਨੂੰ, ਤੇ ਹੋਰ ਵੀ ਕ੍ਰਾਈਮ ਦੇ ਵਿੱਚ ਇਹਦੀ ਸ਼ਮੂਲੀਅਤ ਹੈਗੀ।
ਪਹਿਲਾਂ ਵੀ ਕੋਈ ਕੇਸ ਦਰਜ ਹੈ ਜੀ ਇਸ ਤੇ?
ਇਹਦੇ ਉੱਪਰ ਟੋਟਲ 15 FIR ਨੇ। ਜਿਸ ਦਿਨ ਇਹਦੀ ਅਰੈਸਟ ਹੋਈ ਹੈ, ਉਸ ਦਿਨ ਇਹਦੇ ਕੋਲੋਂ ਜੋ 45 ਬੋਰ ਦਾ ਪਿਸਟਲ ਮਿਲਾ ਸੀਗਾ, ਉਹਦੇ ਬਾਅਦ 104 ਨੰਬਰ FIR PS Doraha ਦਰਜ ਹੋਈ ਸੀਗੀ। ਇੱਕ 44 ਨੰਬਰ ਜੋ FIR ਹੈ ਦੋਰਾਹਾ ਦੀ ਹੈ 2025 ਦੀ, ਉਹ ਹੈਗੀ। ਇਸ ਤੋਂ ਇਲਾਵਾ 13 ਤੇ ਟੋਟਲ 15 FIR ਇਹਦੇ ਅਗੇਂਸਟ ਦਰਜ ਨੇ।
ਕਿੰਨੀ ਕੁ ਏਜ ਹੈ ਮੈਡਮ?
15, 15।
ਨਹੀਂ, ਏਜ ਕਿੰਨੀ ਹੈ ਜੀ ਬੰਦੇ ਦੀ?
ਏਜ ਇਹਦੀ I think 36 ਜਾਂ 35 ਦੇ ਤਕਰੀਬਨ ਏਜ ਹੈਗੀ ਇਹਦੀ।
ਮੈਡਮ, ਜਿਹੜੀ ਇਹ ਦੋਰਾਹਾ ਕੇਸ ਤੋਂ ਇਲਾਵਾ ਕਿਸੇ ਹੋਰ ਕੇਸ 'ਚ ਵੀ ਲੋੜੀਂਦਾ ਸੀ ਕਿਸੇ ਹੋਰ ਪੁਲਿਸ ਨੂੰ?
ਨਹੀਂ, ਲੋੜੀਂਦਾ ਨਹੀਂ ਸੀਗਾ, ਅਰੈਸਟਡ ਹੈਗਾ ਸਾਰੇ ਕੇਸਾਂ ਦੇ ਵਿੱਚ ਤੇ ਕਈ ਕੇਸਾਂ ਦੇ ਟਰਾਇਲ ਮੁੱਕ ਚੁੱਕੇ ਨੇ, ਕਈਆਂ ਦੇ ਟਰਾਇਲ ਚੱਲ ਰਹੇ ਨੇ।
ਨਹੀਂ, ਹੁਣ ਬੇਲ ਤੇ ਸੀਗਾ ਜੀ ਇਹ?
ਇਹ ਇੱਕ ਇਹਦੇ ਉੱਪਰ ਇੱਕ ਮਰਡਰ ਦੀ FIR ਹੈ 2011 ਦੀ, ਉਹਦੇ ਅੰਡਰ ਇਹਨੂੰ ਸਜ਼ਾ ਹੋ ਗਈ ਸੀਗੀ ਤੇ ਸਜ਼ਾ ਰੈਮਿਟ ਹੋ ਕੇ ਫਿਰ ਉਹਦੀ ਅੱਗੇ ਹਾਈ ਕੋਰਟ ਦੇ ਵਿੱਚ ਸਟੇਟ ਉਹਨੂੰ ਕੰਟੈਸਟ ਕਰ ਰਹੇ ਤੇ ਹੁਣ ਅੱਗੇ ਉਹਦੀ ਸਤੰਬਰ ਡੇਟ ਹੈਗੀ।
ਜਿਸ ਤਰ੍ਹਾਂ ਮੈਮ ਦੱਸਿਆ ਵੀ ਲਾਰੈਂਸ ਦੇ ਕਦੋਂ ਸੰਪਰਕ 'ਚ ਆਇਆ, ਇਹ ਕੁਝ ਪਤਾ ਲੱਗਿਆ ਹੁਣ ਤੱਕ ਜੀ?
ਇਹਦੇ ਕਹਿਣ ਮੁਤਾਬਿਕ ਇਹ 2015 ਦੇ ਅਰਾਊਂਡ ਜੇਲ੍ਹ ਦੇ ਵਿੱਚ ਹੀ ਉਹਦੇ ਸੰਪਰਕ ਦੇ ਵਿੱਚ ਆਇਆ ਸੀਗਾ, ਉਦੋਂ ਬਾਅਦ ਇਹ ਉਹਦਾ ਕਾਫੀ ਖਾਸ ਬਣ ਗਿਆ ਸੀਗਾ।
ਜਿਸ ਤਰ੍ਹਾਂ ਮੈਮ ਇਹਦਾ ਪਾਸਪੋਰਟ ਐਕਟ ਦਾ ਇੱਕ ਪਰਚਾ ਮੋਹਾਲੀ ਹੈ ਜੀ, ਇਹ ਲਾਰੈਂਸ ਦੇ ਬ੍ਰਦਰ ਵਾਲਾ ਹੀ ਹੈ ਜਾਂ ਕੋਈ ਹੋਰ ਹੈ ਜੀ?
ਇਹਨੇ ਲਾਰੈਂਸ ਦੇ ਬ੍ਰਦਰ ਦੀ ਮੋਨੀਟਰੀਲੀ ਹੈਲਪ ਕੀਤੀ ਸੀਗੀ, ਜੋ ਮੈਂ ਪਹਿਲਾਂ ਵੀ ਦੱਸਿਆ ਕਿ ਉਹਦੇ ਗਰੁੱਪ ਦੇ ਮੈਂਬਰਸ ਹੀ ਮੋਨੀਟਰੀਲੀ ਹੈਲਪ ਕਰਦਾ ਹੈਗਾ ਤੇ ਉਹਦੇ ਬ੍ਰਦਰ ਨੂੰ ਬਾਹਰ ਜਾਣ 'ਚ ਇਹਨੇ ਮਦਦ ਕੀਤੀ ਸੀਗੀ ਤੇ ਉਹ ਕੇਸ ਹੈਗਾ ਜੋ ਸਟੇਟ ਸਾਈਬਰ ਪੁਲਿਸ ਨੇ ਦਰਜ ਕੀਤਾ ਸੀਗਾ।
ਸਰ,
ਕਿੰਨੇ ਵੈਪਨ
ਹੁਣ ਇੱਕ ਤਾਂ ਇਹਦੇ ਕੋਲੋਂ 45 ਬੋਰ ਦਾ ਪਿਸਟਲ ਮਿਲਿਆ ਸੀਗਾ ਤੇ ਉਹਦੇ ਨਾਲ ਨਾਲ ਇਹਦੇ ਕੋਲੋਂ ਚਾਰ ਹੋਰ ਪਿਸਟਲਸ 32 ਬੋਰ ਦੇ ਰਿਕਵਰ ਹੋਏ। ਜੋ 44 ਨੰਬਰ FIR Doraha police station ਦੀ, ਚਨਕੋਈਆ ਖੁਰਦ ਪਿੰਡ ਦੇ ਵਿੱਚ ਜੋ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀਗਾ, ਉਹਦੇ ਵਿੱਚ ਇਹਨੇ ਉਹ ਵੈਪਨ ਪ੍ਰੋਵਾਈਡ ਕਰਾਏ ਸੀਗੇ ਤੇ ਉਹ ਵਾਰਦਾਤ ਤੋਂ ਬਾਅਦ ਉਹ ਜੋ ਦੋਸ਼ੀ ਹੈ, ਉਹਨਾਂ ਨੇ ਇਹਨੂੰ ਵਾਪਸ ਲਾ ਕੇ ਉਹ ਪਿਸਟਲਸ ਦਿੱਤੇ ਸੀਗੇ। ਤੇ ਟੋਟਲ ਇਹਦੇ ਕੋਲੋਂ ਪੰਜ ਪਿਸਟਲਸ, ਜਿਨ੍ਹਾਂ ਦੇ ਵਿੱਚੋਂ ਇੱਕ 45 ਬੋਰ ਦੀ ਪਿਸਟਲ ਹੈਗੀ ਤੇ ਚਾਰ 32 ਬੋਰ ਦੇ ਪਿਸਟਲਸ ਹੈ ਤੇ ਉਹਦੇ ਨਾਲ 7 ਲਾਈਵ ਕਾਰਟ੍ਰਿਜਸ।
ਮੈਡਮ, ਲਾਰੈਂਸ ਨੂੰ ਇਹ ਜੇਲ੍ਹ ਦੇ ਵਿੱਚ ਵੀ ਕਿਤੇ ਮਿਲਦਾ ਰਿਹਾ, ਕੀ ਹੈਗਾ ਜੀ?
ਇਹਦੇ ਕਹਿਣ ਮੁਤਾਬਿਕ ਇਹ ਸਾਬਰਮਤੀ ਜੇਲ੍ਹ, ਜਿੱਥੇ ਲਾਰੈਂਸ ਆਜ ਪ੍ਰੈਜ਼ੈਂਟਲੀ ਹੈਗਾ, ਉੱਥੇ ਹੀ ਪਿਛਲੇ ਸਾਲ ਉਹਦੇ ਜਨਮ ਦਿਨ 'ਤੇ ਉਹਨੂੰ ਮਿਲ ਕੇ ਆਏ ਸੀਗਾ। 12 ਫੈਬਰੂਰੀ ਨੂੰ ਦੱਸਦਾ ਹੈਗਾ, 12 ਫੈਬਰੂਰੀ 2024।
ਜਿਹੜੇ ਵੈਪਨ ਮਿਲੇ ਨੇ ਮੈਡਮ, ਇੰਡੀਅਨ ਮੇਡ ਨੇ ਜਾਂ ਸਾਰੇ ਇੰਪੋਰਟਡ ਨੇ ਵੈਪਨ ਜਿਹੜੇ ਮਿਲੇ ਨੇ ਜੀ ਇਹਨਾਂ ਕੋਲੋਂ?
ਤੇ ਇਹਦੀ ਸਿੱਧੂ ਮੂਸੇਵਾਲਾ ਕੇਸ 'ਚ
ਇਹ ਚੈੱਕ ਕਰਨਾ ਹੈਗਾ, 45 ਬੋਰ ਤੋਂ ਇਲੀਗਲੀ ਹੈਗਾ ਤੇ 32 ਬੋਰ ਦੀ ਮੇਕ ਕਿੱਥੋਂ ਦੀ ਹੈਗੀ, ਉਹ ਵੈਰੀਫਾਈ ਕਰ ਲੈਣਾ।
ਤੇ ਮੈਮ, ਜਿਹੜੇ ਸਿੱਧੂ ਮੂਸੇਵਾਲਾ ਕੇਸ 'ਚ ਵੀ ਇਹਦੀ ਕੋਈ ਇਨਵੋਲਵਮੈਂਟ ਸੀਗੀ, ਜਿਹੜੀ ਇਹ ਚਰਚਾ ਚੱਲ ਰਹੀ ਸੀਗੀ ਜੀ?
ਉਹ ਇਹਦੀ ਜੋ ਇਹਦੀ ਇੰਟਰੋਗੇਸ਼ਨ ਹੈ, ਉਹ ਤਾਂ ਸ਼ੋ ਨਹੀਂ ਕਰਦੀ। ਬਾਕੀ I think ਉਹ ਕੇਸ SIT ਕੋਲ ਚੱਲ ਰਿਹਾ ਹੈਗਾ, ਤਾਂ ਉਹ ਇਹਦੀ ਤਫਤੀਸ਼ ਬੈਟਰ ਬਤਾ ਪਾਏਂਗੇ।
ਚਨਕੋਈਆਂ ਵਾਲੇ ਕੇਸ 'ਚ ਇਹਦੀ ਕੀ ਰੋਲ ਰਿਹਾ ਸੀਗਾ ਜੀ?
ਇਹਨੇ ਵੈਪਨਸ ਪ੍ਰੋਵਾਈਡ ਕਰਾਏ ਸੀਗੇ ਇਹਦੇ ਕਹਿਣ ਮੁਤਾਬਿਕ ਤੇ ਜੋ ਇਨਸੀਡੈਂਟ ਦਾ ਵੀ ਜੋ ਮੁੱਦਈ ਮੁਕੱਦਮਾ ਹੈ, ਉਹਦੇ ਕਹਿਣ ਮੁਤਾਬਿਕ ਤਾਂ ਆ ਪ੍ਰੈਜ਼ੈਂਟ ਸੀਗਾ, ਬਟ ਆ ਕਹਿੰਦੇ ਕਿ ਮੈਂ ਸਿਰਫ ਵੈਪਨ ਪ੍ਰੋਵਾਈਡ ਕਰਾਏ ਸੀਗੇ ਤੇ main conspirator plus supplier of weapon ਆ ਵਾਲਾ ਤਾਂ ਇਹਦਾ ਕਨਫਰਮ ਹੈਗਾ ਤੇ ਬਾਕੀ ਇਹਨੇ ਫਾਇਰਿੰਗ ਵਗੈਰਾ ਕੀਤੀ ਨਹੀਂ ਕੀਤੀ, ਉਹ ਬਾਕੀ ਵੀ ਜੋ ਐਵੀਡੈਂਸ ਹੈ, ਉਹਦੇ ਬੇਸਿਸ ਤੇ ਫਿਰ ਤਫਤੀਸ਼ ਦੇ ਵਿੱਚ ਅਸੀਂ ਲੈ ਕੇ ਆਏਂਗੇ।
ਇਹ ਕੋਈ ਫਿਰੌਤੀਆਂ ਮੰਗਣ ਦੇ ਨਾਲ ਵੀ ਸੰਬੰਧਿਤ ਇਹਦਾ ਜੀ ਰਿਕਾਰਡ ਜੀ?
ਖੰਨਾ ਦੇ ਵਿੱਚ ਤਾਂ ਇੱਦਾਂ ਦੀ ਕੋਈ ਕੇਸ ਨਹੀਂ ਦਰਜ ਹੋਏ, ਬਾਕੀ ਜ਼ਿਲ੍ਹਿਆਂ 'ਚ ਅਗਰ ਹੋਇਆ ਹੋਇਆ ਤਾਂ ਮੇਰੀ ਜਾਣਕਾਰੀ ਨਹੀਂ ਹੈ।
ਠੀਕ ਹੈ।
Thank you.